ਕੰਮ ਮੈਂ ਘਰਾਂ 'ਚ ਕੰਮ ਕਰਦੀ ਹਾਂ, ਕਿਸੇ ਦੇ ਘਰ ਦੇ ਵਿੱਚ ਕਰਦੀ ਹਾਂ ਵੀ ਮੈਂ ਆਪਦੀ ਬੇਟੀ ਦੀ ਫੀਸ ਭਰਦੀ ਹਾਂ ਸਕੂਲ ਦੀ। ਖੁਸ਼ੀ ਆ ਵੀ ਮੇਰੀ ਬੇਟੀ ਮੇਰੇ ਲਈ ਲੱਕੀ ਨਿਕਲੀ ਆ ਤੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ ਵੀ ਮੈਂ ਆਪਦੀ ਬੇਟੀ ਦੀ ਚੰਗੀ ਮਾਂ ਬਣ ਸਕੀ ਹਾਂ, ਪਿਓ ਬਣ ਸਕੀ ਹਾਂ, ਸਭ ਕੁਛ ਬਣ ਸਕੀ ਹਾਂ। ਕਿਸਮਤ ਅਜਮਾਣੀ ਆ, ਮੈਂ ਤੈਨੂੰ ਗਿਫਟ ਨਹੀਂ ਦੇ ਸਕਦੀ ਵੀ ਮੈਂ ਟੌਪਸ ਸੁਨਿਆਰੇ ਤੇ ਧਰ ਕੇ ਮੈਂ ਤੇਰੀ ਕਿਸਮਤ ਅਜਮਾਣੀ ਆ, ਵੀ ਮੈਂ ਤੈਨੂੰ ਗਿਫਟ ਨਹੀਂ ਕੋਈ ਦੇ ਸਕਦੀ ਹੈਗੀ, ਵੀ ਤੇਰੇ ਜਨਮ ਦਿਨ ਤੇ ਮੈਂ ਤੈਨੂੰ ਤੋਹਫਾ ਨਹੀਂ ਦੇ ਸਕਦੀ ਕੁਛ। ਮੈਂ lottery ਪਾ ਕੇ ਤੇਰੀ ਕਿਸਮਤ ਨੂੰ ਮੌਕਾ ਦੇਣਾ ਵੀ ਆਪਾਂ ਕਿਤੇ lottery ਨਹੀਂ ਪਾਈ, ਵੀ ਦਿਲ ਨੂੰ ਖਿੱਚ ਪੈਂਦੀ ਆ ਵੀ ਮੈਂ ਕਿਉਂ ਤੇਰੇ ਲਈ ਕੁਛ ਸਪੈਸ਼ਲ ਕਰਾਂ, ਕੀ ਕਰਾਂ। ਫਿਰ ਮੈਂ ਟੌਪਸ ਧਰ ਕੇ ਮੈਂ ਦੋ ਹਜ਼ਾਰ ਦੀਆਂ ਟਿਕਟਾਂ, ਚਾਰ ਟਿਕਟਾਂ ਲਈਆਂ, ਚਾਰਾਂ ਚੋਂ ਇੱਕ ਲੱਕੀ ਸਾਡਾ ਨੰਬਰ ਨਿਕਲਿਆ। ਮੈਥੋਂ ਤਾਂ ਕੋਈ ਸ਼ਬਦ ਨਹੀਂ ਨਿਕਲਦੇ, ਤੁਸੀਂ ਅੰਕਲ ਜੀ ਤੇ ਸੁਣ ਲਓ। ਮੈਨੂੰ ਤਾਂ ਬਹੁਤ ਖੁਸ਼ੀ ਹੋਈ ਪਈ ਆ। ਮੈਂ ਤਾਂ ਧੰਨਵਾਦ ਇਹਨਾਂ ਦੇ ਜੋ ਇਹਨਾਂ ਦੀ ਲੱਕੀ ਦੁਕਾਨ ਜੋ ਸਾਨੂੰ ਖਿੱਚ ਲਿਆਈ। ਅਸੀਂ ਕਿਤੇ lottery ਪਾਈ ਨਹੀਂ ਸੀਗੀ, ਬਸ ਪਹਿਲੀ ਵਾਰ lottery ਪਾਈ ਮੈਂ ਆਪਦੀ ਧੀ ਦੇ ਜਨਮ ਦਿਨ ਤੇ।
ਕਿੱਥੇ ਰਹਿੰਦੇ ਹੋ, ਕਿੱਥੋਂ ਆਏ ਹੋ?
ਅਸੀਂ ਬੰਸੀਪੁਰਾ ਰਹਿੰਦੇ ਹਾਂ, ਪਿੰਡ ਬੰਸੀਪੁਰਾ ਸਾਡਾ।
ਪਹਿਲੀ ਵਾਰੀ ਪਾਈ ਕਿ ਪਹਿਲਾਂ ਵੀ ਪਾਉਂਦੇ ਰਹੇ ਹੋ?
lottery ਪਹਿਲੀ ਵਾਰੀ ਪਾਈ ਕਿ
ਹਾਂਜੀ, ਪਹਿਲੀ ਵਾਰ ਪਾਈ ਅਸੀਂ।
ਤੁਸੀਂ ਕੰਮ ਕੀ ਕਰਦੇ?
ਕੰਮ ਮੈਂ ਘਰਾਂ 'ਚ ਕੰਮ ਕਰਦੀ ਹਾਂ, ਕਿਸੇ ਦੇ ਘਰ ਦੇ ਵਿੱਚ ਕਰਦੀ ਹਾਂ ਵੀ ਮੈਂ ਆਪਦੀ ਬੇਟੀ ਦੀ ਫੀਸ ਭਰਦੀ ਹਾਂ ਸਕੂਲ ਦੀ।
ਤੇ ਅਹ,
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ? ਇੰਨਾ ਵੱਡਾ ਇਨਾਮ।
ਖੁਸ਼ੀ ਬਹੁਤ ਬਹੁਤ ਖੁਸ਼ੀ ਆ ਵੀ ਮੇਰੀ ਬੇਟੀ ਮੇਰੇ ਲਈ ਲੱਕੀ ਨਿਕਲੀ ਆ ਤੇ ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਆ ਵੀ ਮੈਂ ਆਪਦੀ ਬੇਟੀ ਦੀ ਚੰਗੀ ਮਾਂ ਬਣ ਸਕੀ ਹਾਂ, ਪਿਓ ਬਣ ਸਕੀ ਹਾਂ, ਸਭ ਕੁਛ ਬਣ ਸਕੀ ਹਾਂ। ਤੇ ਨਹੀਂ, ਮੈਂ ਹਰ ਵਕਤ ਇਹ ਸੋਚਦੀ ਸੀ ਮੇਰੀ ਬੇਟੀ ਦੀ ਪੜ੍ਹਾਈ ਤਾਂ ਪੂਰੀ ਹੋ ਜੂਗੀ, ਉਹਦਾ ਜਾਂ ਗਾਂਹ ਜਿਹੜਾ ਸੁਪਨਾ ਉਹ ਮੈਂ ਕਿਵੇਂ ਪੂਰਾ ਕਰੂੰਗੀ। ਹਰ ਵਕਤ ਮੈਨੂੰ ਇਹੀ ਹੁੰਦਾ ਰਹਿੰਦਾ।
ਪਰਿਵਾਰ ਵਿੱਚ ਹੋਰ ਕੌਣ ਕੌਣ ਹੈ ਤੁਹਾਡਾ?
ਮੇਰੇ ਮਾਂ ਪਿਓ ਵੀ ਗਰੀਬ ਹੀ ਆ।
ਹਾਂਜੀ।
ਮਾਂ ਪਿਓ ਵੀ ਗਰੀਬ ਨੇ।
ਹਾਂਜੀ,
ਪਰਿਵਾਰ ਚ ਹੋਰ ਕੌਣ ਕੌਣ ਹੈ? ਬੇਟੀ ਹੈ ਕਿ ਹੋਰ ਕੌਣ ਕੌਣ ਹੈ?
ਬੇਟਾ ਹੀ ਇਹ, ਬੇਟੀ ਹੋਈ ਆ ਇਕੱਲੀ। ਹਾਂਜੀ ਹਾਂਜੀ, ਬੇਟੇ ਦੀ ਡੈਥ ਹੋ ਗਈ ਸੀ।
ਕੱਲੀ ਬੇਟੀ ਹੋਈ ਹੈ।
ਬੇਟਾ ਮੇਰਾ
ਭਾਈ, ਕਿੰਨੀ ਤਰੀਕ ਨੂੰ ਜਨਮ ਦਿਨ ਸੀਗਾ?
ਇਹਦਾ ਪਹਿਲੇ ਮਹੀਨੇ ਸਤਾਰਾਂ ਤਰੀਕ ਦਾ ਸੀਗਾ, ਪਰ ਇਹ ਅਸੀਂ ਛੋਟੀ ਲੋਹੜੀ ਖਰੀਦ ਕੇ ਲੈ ਕੇ ਗਏ ਸੀ। ਸਾਨੂੰ ਸਰ ਨੇ ਸਾਨੂੰ ਕਿਹਾ ਵੀ ਇਹ ਛੋਟੀ ਲੋਹੜੀ ਆ, ਵੀ ਇਹਦਾ ਰਿਜ਼ਲਟ ਪਹਿਲਾਂ ਆ ਜਾਣਾ। ਅਸੀਂ ਫਿਰ ਇਹੀ ਖਰੀਦ ਕੇ ਲਗੇ।
ਕਿੰਨੀ ਤਰੀਕ ਨੂੰ ਖਰੀਦੀ ਸੀ?
ਅਸੀਂ ਦਸ ਤਰੀਕ ਨੂੰ।
ਕਿੰਨੇ ਵਜੇ ਖਰੀਦੀ ਸੀ?
ਅਸੀਂ ਪੰਜ ਵਜੇ।
ਪੰਜ ਵਜੇ ਇੱਥੋਂ ਹੀ ਖਰੀਦੀ ਸੀ?
ਹਾਂ ਹਾਂਜੀ ਹਾਂਜੀ, ਇੱਥੋਂ ਹੀ।
ਕੀ ਸੋਚ ਕੇ ਪਾਈ ਸੀ ਤੁਸੀਂ lottery, ਪਹਿਲੀ ਵਾਰੀ ਪਾਈ ਹੈ?
ਅਸੀਂ ਅਸੀਂ ਇਹਨਾਂ ਦੀ ਐਡ ਬਹੁਤ ਵੇਖੀ ਅੰਕਲ ਹੋਣਾ ਦੀ, ਵੀ ਉਹ ਬੱਚੇ ਨੂੰ ਕਰੋੜ ਰੁਪਈਆ ਇਨਾਮ ਨਿਕਲਿਆ ਆ। ਮੈਂ ਆਪਦੀ ਬੇਟੀ ਨੂੰ ਬੜਾ ਮੈਂ ਇਹਦਾ ਮਨ ਬਣਾਇਆ, ਮੈਂ ਕਿਹਾ ਬੇਟਾ ਵੀ ਤੇਰੀ ਕਿਸਮਤ ਅਜਮਾਣੀ ਆ, ਮੈਂ ਤੈਨੂੰ ਗਿਫਟ ਨਹੀਂ ਦੇ ਸਕਦੀ, ਵੀ ਮੈਂ ਟੌਪਸ ਸੁਨਿਆਰੇ ਤੇ ਧਰ ਕੇ ਮੈਂ ਤੇਰੀ ਕਿਸਮਤ ਅਜਮਾਣੀ ਆ, ਵੀ ਮੈਂ ਤੈਨੂੰ ਗਿਫਟ ਨਹੀਂ ਕੋਈ ਦੇ ਸਕਦੀ ਹੈਗੀ, ਵੀ ਤੇਰੇ ਜਨਮ ਦਿਨ ਤੇ ਮੈਂ ਤੈਨੂੰ ਤੋਹਫਾ ਨਹੀਂ ਦੇ ਸਕਦੀ ਕੁਛ, ਮੈਂ lottery ਪਾ ਕੇ ਤੇਰੀ ਕਿਸਮਤ ਨੂੰ ਮੌਕਾ ਦੇਣਾ। ਵੀ ਆਪਾਂ ਕਿਤੇ lottery ਨਹੀਂ ਪਾਈ, ਵੀ ਦਿਲ ਨੂੰ ਖਿੱਚ ਪੈਂਦੀ ਆ ਵੀ ਮੈਂ ਕਿਉਂ ਤੇਰੇ ਲਈ ਕੁਛ ਸਪੈਸ਼ਲ ਕਰਾਂ, ਕੀ ਕਰਾਂ। ਫਿਰ ਮੈਂ ਟੌਕਸ ਧਰ ਕੇ ਮੈਂ ਦੋ ਹਜ਼ਾਰ ਦੀਆਂ ਟਿਕਟਾਂ, ਚਾਰ ਟਿਕਟਾਂ ਲਈਆਂ, ਚਾਰਾਂ ਚੋਂ ਇੱਕ ਲੱਕੀ ਸਾਡਾ ਨੰਬਰ ਨਿਕਲਿਆ ਆ।
ਚਾਰ ਟਿਕਟਾਂ।
ਹੁਣ ਲੱਗਦਾ ਸਾਰੇ ਸੁਪਨੇ ਪੂਰੇ ਹੋਣਗੇ?
ਤੇ ਤੁਹਾਨੂੰ ਪਤਾ ਕਦੋਂ ਲੱਗਾ ਕਿ ਜਦ ਤੁਹਾਡਾ ਇਨਾਮ ਨਿਕਲਿਆ ਹੈ?
ਛੇ ਵਜੇ ਸਾਨੂੰ ਪਤਾ ਲੱਗ ਗਿਆ ਸੀਗਾ।
ਹੁਣ ਲ- ਹੁਣ ਲੱਗ
ਛੇ ਵਜੇ ਪਤਾ ਲੱਗ ਕੱਲ ਨਹੀਂ ਤੁਸੀਂ ਇਹਨਾਂ ਕੋਲ ਆਏ, ਕੱਲ
ਹਾਂਜੀ, ਲਾਈਵ।
ਲਾਈਵ ਲਾਈਵ ਰਿਜ਼ਲਟ ਆਇਆ ਉਹਨਾਂ ਦਾ।
ਨਿਕਲਿਆ ਸੀ?
ਲੱਗੇ ਲੱਗੇ
ਹਾਂਜੀ।
ਕੱਲ ਨਹੀਂ ਆਇਆ ਸੀ, ਸੁਬਾਹ।
ਕੱਲ ਨਹੀਂ।
ਹੁਣ ਲੱਗਦਾ ਸਾਰੇ ਸੁਪਨੇ ਪੂਰੇ ਹੋ ਜਾਣਗੇ ਜੀ, ਜਿਹੜੇ ਸੋਚੇ ਸੀ,
ਹੁਣ ਇਹਦਾ
ਹਾਂਜੀ,
ਦੇਖੇ ਸੀ।
ਜਿਹੜੇ ਪੈਸੇ ਤੁਹਾਡੇ ਆਏ ਆ, ਕੀ ਇਹਨੂੰ ਕਿੱਥੇ ਲਾਉਂਗੇ ਤੇ ਵਰਤੋਗੇ ਪੈਸੇ?
ਆਪਦੀ ਧੀ ਨੂੰ ਡਾਕਟਰ ਬਣਾਉਣਾ ਚਾਹੁੰਦੀ ਹਾਂ ਮੈਂ, ਆਪਦੀ ਧੀ ਦੇ ਸੁਪਨੇ ਪੂਰੇ ਕਰਨਾ ਚਾਹੁੰਦੀ ਹਾਂ। ਇਹਦੀ ਜ਼ਿੰਦਗੀ ਵਧੀਆ ਹੋਵੇ, ਸਭ ਕੁਛ ਇਹਦਾ ਵਧੀਆ ਹੋਵੇ। ਮੇਰੀ ਕਿਸਮਤ ਮੇਰੀ ਮਾਂ ਦੇ ਹੱਥ ਸੀ, ਮੇਰੀ ਧੀ ਦੀ ਕਿਸਮਤ ਮੇਰੇ ਹੱਥ 'ਚ ਆ।
ਉਹਨਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਜਿਹੜਾ ਇਹ lottery ਨੂੰ ਜੂਆ ਸਮਝਦੇ ਆ, ਅਗਲੇ ਕਹਿੰਦੇ lottery ਨਹੀਂ ਪਾਣੀ?
ਨਹੀਂ, ਇਹ ਜੂਆ ਵੀ ਹੈ ਨੀਗਾ। ਆਪਾਂ ਕਿਸਮਤ ਨੂੰ ਮੌਕਾ ਦੇ ਸਕਦੇ ਹਾਂ, ਪਰ ਵਾਰ-ਵਾਰ ਨਹੀਂ, ਇੱਕ ਦੋ ਵਾਰੀ ਮੌਕਾ ਦਿਓ, ਆਪਣੀ ਕਿਸਮਤ ਨੂੰ ਪਹਿਲ ਰੱਖੋ।
ਗਾਂਧੀ ਬ੍ਰਦਰਸ ਬਾਰੇ ਕੀ ਕਹੋਗੇ ਜਿਨ੍ਹਾਂ ਨੇ ਤੁਹਾਡਾ?
ਜੇ ਬਹੁਤ ਵਧੀਆ, ਪਹਿਲੇ ਨੰਬਰ ਤੇ ਆ। ਮੈਂ ਤਾਂ ਇਹਨਾਂ ਨੂੰ ਹੀਰਾ ਹੀ ਸਮਝਦੀ ਆ, ਇੱਕ ਨੰਬਰ ਦੀ ਹੀਰੇ ਵਾਲੀ ਦੁਕਾਨ ਆ, ਹੈਨਾ? ਵੀ ਇੰਨੇ ਗਰੀਬ ਚੁਣ ਚੁਣ ਕੇ ਜੋ ਇਹਨਾਂ ਨੇ ਵੀ ਮੂਹਰੇ ਲਿਆਂਦੇ ਆ, ਵੀ ਨਿਰ- ਰੱਬ ਵੀ ਸਭ ਕੁਝ ਵੇਖਦਾ ਵਾ, ਵੀ ਅਰਸ਼ ਫਰਸ਼ੋਂ ਸਿੱਟਣ ਲੱਗੇ ਮਿੰਟ ਲਾਉਂਦਾ ਹੈ, ਪਰ ਰੱਬ ਨੇ ਸਾਨੂੰ ਚੁਣ ਕੇ ਹੀ ਵਿਜੇਤਾ ਬਣਾਇਆ ਵਾ, ਕੁਛ ਸੋਚਿਆ ਹੀ ਹੋਣਾ।
ਸਿਲਸਿਲਾ ਕਰੋੜਪਤੀਆਂ ਦਾ ਬਣਦਾ ਜਾ ਰਿਹਾ। ਨੰਬਰ ਸੁਣਾਈ ਗਿਣੋ ਤੇ ਜ਼ਿਆਦਾ ਅੱਛਾ ਹੈ। ਹਰ ਦੂਜੇ ਮਹੀਨੇ, ਤੀਜੇ ਮਹੀਨੇ ਤੁਸੀਂ ਦੇਖਦੇ ਹੀ ਹੋ ਤੇ ਬੜੀ ਖੁਸ਼ੀ ਹੋਈ ਹੈ ਕਿ ਇੱਕ ਇਹੋ ਜਿਹੇ ਲੋੜਵੰਦ ਪਰਿਵਾਰ ਨੂੰ ਜਦ ਮੇਰੇ ਹੱਥੋਂ ਮੇਰੀ ਵੇਚੀਆਂ ਟਿਕਟਾਂ 'ਚ ਪ੍ਰਾਈਜ਼ ਆਇਆ ਤੇ ਇਸ ਪਰਿਵਾਰ ਦਾ ਨਹੀਂ, ਇਹਦੇ ਨਾਲ ਦੋ ਤਿੰਨ ਪਰਿਵਾਰਾਂ ਦੀ ਜ਼ਿੰਦਗੀ ਬਦਲ ਜਾਣੀ ਹੈ। ਤੇ ਸੁਭਾਗਯ ਸਾਡੀ ਦੁਕਾਨ ਸ਼ਾਪ ਨੰਬਰ ਪਚਵੰਜਾ, G T B market, clock tower, Ludhiana ਨੂੰ ਮਿਲਦਾ ਹੈ। ਤੇ ਇੱਕੋ ਆਹਵਾਨ ਹੈ, ਜਿਸ ਤਰ੍ਹਾਂ ਇਹਨਾਂ ਨੇ ਦੁਕਾਨ ਤੇ ਆ ਕੇ ਟਿਕਟ ਖਰੀਦੀ ਹੈ, ਤੁਸੀਂ ਵੀ ਦੁਕਾਨਾਂ ਤੇ ਹੀ ਆ ਕੇ ਟਿਕਟਾਂ ਖਰੀਦਣੀਆਂ। ਕਿਸੇ ਤਰੀਕੇ ਦਾ ਅਨਨੋਨ ਨੰਬਰ, WhatsApp number ਤੋਂ ਟਿਕਟ ਬਾਏ ਕਰਕੇ ਠੱਗੀ ਨਾ ਕਰਵਾ ਲਈਓ ਆਪਣੇ ਨਾਲ, ਕਿਉਂਕਿ lottery ਬਾਇਰ ਔਰ lottery ਵਿਨਰ ਫਿਜ਼ੀਕਲ ਹੀ ਵੈਲਿਡ ਹੈ। ਤੇ ਇਹਦਾ ਰਿਜ਼ਲਟ ਵੀ ਇਹਨਾਂ ਨੇ ਸਾਡੇ ਕੋਲ ਆ ਕੇ ਆਇਆ। ਅੱਜ ਸੰਡੇ ਕਰਕੇ ਡਾਕੂਮੈਂਟੇਸ਼ਨ ਤੇ ਘੱਟ ਹੋ ਪਾਈ ਹੈ। ਕੱਲ ਇਹਨਾਂ ਦੇ ਸਾਰੇ ਡਾਕੂਮੈਂਟਸ ਕਰਕੇ ਸਬਮਿਟ, ਟਿਕਟ ਇਹਨਾਂ ਦੀ ਸੇਫ ਹੈਂਡ ਵਿੱਚ ਹੈ। ਬਹੁਤ ਬਹੁਤ ਬਾਕੀ
ਕਿੰਨੀ ਕੁ ਖੁਸ਼ੀ ਹੋ ਰਹੀ ਹੈ ਕਿ ਗਰੀਬ ਪਰਿਵਾਰ ਨੂੰ ਜਿਹੜਾ ਕਰੋੜਪਤੀ ਬਣਾ ਦਿੱਤਾ?
ਇਹ ਸ਼ਬਦ ਘੱਟ ਪੈ ਰਹੇ ਨੇ ਜੀ ਇਹਨਾਂ ਲਈ ਬੋਲਣ ਲਈ। ਮੈਂ ਕਹਿੰਦਾ ਜੀ, ਮੇਰੀ ਤੇ ਪ੍ਰਮਾਤਮਾ ਗੁਰੂ ਨਾਨਕ ਸਾਹਿਬ ਨੇ ਮੈਨੂੰ ਚੁਣਿਆ ਹੈ ਇਹੋ ਜਿਹੇ ਕੰਮਾਂ ਲਈ। ਮੈਨੂੰ ਮਾਣ ਹੈ ਉਸ ਗੁਰੂ ਨਾਨਕ ਤੇ, ਮਾਣ ਹੈ ਆਪਣੀ ਦੁਕਾਨ ਤੇ। ਔਰ ਮੈਂ ਜ਼ਰੂਰ ਕਹਿੰਦਾ, ਇਹ ਧੀ ਰਾਣੀ ਆਈ ਹੈ, ਇਹ ਵੀ ਲక్ష్ਮੀ ਦਾ ਇੱਕ ਰੂਪ ਲੈ ਕੇ ਮੇਰੀ ਦੁਕਾਨ ਤੇ ਪੈਰ ਰੱਖੇ ਨੇ ਤੇ ਅੱਜ ਇਹਦੀ ਬਦੌਲਤ ਮੇਰੇ ਕੋਲ ਇੱਕ ਪ੍ਰਾਈਜ਼ ਹੋਰ ਆਇਆ।